ਅੱਜ ਦਾ ਵੀਡੀਓ ਬਹੁਤ ਹੀ ਖਾਸ ਆ, ਬਹੁਤ ਹੀ ਅਹਿਮ ਆ। ਸਾਡੇ ਭਾਰਤ ਦੇ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਸ਼ਖਸੀਅਤਾਂ ਰਹੀਆਂ ਨੇ ਜਿਨ੍ਹਾਂ ਨੇ ਅਲੱਗ ਨਾਮ ਆਪਣਾ ਆਪਣੇ ਦੇਸ਼ ਦੇ ਅੰਦਰ ਬਣਾਇਆ। ਸੋ ਅੱਜ ਆਪਾਂ ਗੱਲ ਕਰਾਂਗੇ ਬੇਗਮ ਸਮਰੂ ਬਾਰੇ। ਤੁਹਾਨੂੰ ਦੱਸਾਂਗੇ ਕਿ ਜਦੋਂ ਭਾਰਤ ਦੇ ਇਤਿਹਾਸ ਦੇ ਵਿੱਚ ਮੁਗਲਾਂ ਦਾ ਜਦੋਂ ਪਤਨ ਹੋ ਰਿਹਾ ਸੀ ਤੇ ਅੰਗਰੇਜ਼ ਆਪਣਾ ਸ਼ਾਸਨ ਜਮਾਉਣ ਦੀ ਲਗਾਤਾਰ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਸੀ, ਉਦੋਂ ਇੱਕ ਅਜਿਹੀ ਮਹਿਲਾ ਆਉਂਦੀ ਹੈ ਜਿਹਨੇ ਨਾ ਸਿਰਫ ਇੱਕ ਵੱਡੀ ਰਿਆਸਤ ਸਰਦਨਾ ਉਹਦੇ ਤੇ ਰਾਜ ਕੀਤਾ, ਸਗੋਂ ਮੁਗਲਾਂ ਤੇ ਅੰਗਰੇਜ਼ਾਂ ਵਿੱਚ ਇੱਕ ਆਪਣੀ ਵੱਖਰੀ ਪਹਿਚਾਣ ਵੀ ਬਣਾਈ। ਕੀ ਤੁਸੀਂ ਸੋਚ ਸਕਦੇ ਹੋ ਕਿ ਇੱਕ ਕੁੜੀ ਕੋਠੇ ਵਾਲੀ ਦੇ ਘਰ ਦੇ ਵਿੱਚ ਜੰਮੀ, ਕੋਠੇ ਤੇ ਹੀ ਵੱਡੀ ਹੁੰਦੀ ਹੈ, ਉੱਥੇ ਹੀ ਉਹਦੀ ਪਰਵਰਿਸ਼ ਹੁੰਦੀ ਹੈ, ਫਿਰ ਉਹਦੀ ਬੋਲੀ ਲੱਗਦੀ ਹੈ ਤੇ ਉਹਨੂੰ ਕੋਈ ਖਰੀਦ ਕੇ ਲੈ ਕੇ ਜਾਂਦਾ ਹੈ। ਇਸ ਤੋਂ ਬਾਅਦ ਉਹ ਕੁੜੀ ਕਿਸੇ ਰਿਆਸਤ ਦੀ ਮਲਕਾ ਬਣਦੀ ਹੈ। ਉਹ ਤੋਂ ਵੀ ਅੱਗੇ ਜਾ ਕੇ ਉਹਦਾ ਇੱਕ ਰਿਸ਼ਤਾ ਸਾਡੇ ਪੰਜਾਬ, ਸਾਡੇ ਸਿੱਖਾਂ ਦੇ ਨਾਲ ਬਣਦਾ ਹੈ। ਇੱਕ ਅਹਿਮ ਰਿਸ਼ਤਾ, ਇੱਕ ਗਹਿਰਾ ਰਿਸ਼ਤਾ, ਭੈਣ ਭਰਾ ਦਾ ਰਿਸ਼ਤਾ। ਉਹਦੀ ਮਾਂ ਦੇ ਨਾਲ ਵੀ ਇਹੀ ਕੁਝ ਵਾਪਰਦਾ, ਉਹਦੀ ਵੀ ਬੋਲੀ ਲੱਗਦੀ ਹੈ, ਉਹਨੂੰ ਵੀ ਕੋਈ ਖਰੀਦ ਕੇ ਲੈ ਜਾਂਦਾ ਤੇ ਫਿਰ ਉਸ ਤੋਂ ਬਾਅਦ ਉਹਨੂੰ ਵਾਪਸ ਫੇਰ ਦੁਬਾਰਾ ਉਸੇ ਕੋਠੇ ਤੇ ਆਣਾ ਪੈਂਦਾ ਜਿੱਥੋਂ ਉਹਨੂੰ ਕੋਈ ਖਰੀਦ ਕੇ ਲੈ ਕੇ ਗਿਆ ਸੀ। ਆਪਾਂ ਗੱਲ ਕਰਦੇ ਹਾਂ ਬੇਗਮ ਸਮਰੂ ਦੇ ਬਾਰੇ ਤੇ ਦੱਸਦੇ ਹਾਂ ਪੂਰਾ ਕਿੱਸਾ ਕੀ ਹੈ ਤੇ ਕਿਵੇਂ ਚਾਵੜੀ ਬਾਜ਼ਾਰ ਦੇ ਇੱਕ ਕੋਠੇ ਤੋਂ ਬੇਗਮ ਆਖਰਕਾਰ ਸਰਦਨਾ ਦੇ ਇਲਾਕੇ ਦੇ ਉੱਤੇ ਰਾਜ ਕਰਨ ਲਈ ਆਈ ਤੇ ਚਾਰ ਸੌ ਫੌਜਾਂ ਦੀ ਕਮਾਂਡ ਉਹਨੇ ਕੀਤੀ ਸੀ। ਇਹ ਸਾਰਾ ਵਰਤਾਂਤ ਸਾਨੂੰ ਕੁਛ ਨਾ ਕੁਛ ਜ਼ਰੂਰ ਸਿੱਖਿਆ ਦਊਗਾ ਅਗਰ ਤੁਸੀਂ ਧਿਆਨ ਨਾਲ ਸੁਣੋਗੇ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਦੇ ਰਹੋ। ਅਠਾਰਵੀਂ ਸਦੀ ਦੇ ਅੰਤ ਵਿੱਚ ਜਦੋਂ ਸਤਾਰਾਂ ਸੌ ਸੱਤ ਈਸਵੀ ਵਿੱਚ ਔਰੰਗਜ਼ੇਬ ਦੀ ਜਦੋਂ ਮੌਤ ਹੋ ਗਈ ਸੀ, ਜਿਹੜਾ ਮੁਗਲ ਸਾਮਰਾਜ ਆਪਣੇ ਉੱਚੇ ਸਤਰ ਤੇ ਸੀ, ਉਦੋਂ ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਵਰਗੇ ਬਾਹਰੀ ਹਮਲਾਵਰਾਂ ਦੀ ਆਪਸੀ ਜੰਗ ਤੇ ਲੁੱਟ-ਪਾਟ ਦੇ ਕਾਰਨ ਉਹ ਕਮਜ਼ੋਰ ਹੋ ਚੁੱਕਿਆ ਸੀ। ਫਰਹਾਨਾ ਜਿਸ ਵਕਤ ਕੋਠੇ ਤੇ ਵੱਡੀ ਹੋ ਰਹੀ ਸੀ, ਉਸ ਸਮੇਂ ਭਾਰਤ ਬੜੀ ਉਥਲ-ਪੁਥਲ ਵਾਲੀ ਸਥਿਤੀ ਦੇ ਵਿੱਚੋਂ ਗੁਜ਼ਰ ਰਿਹਾ ਸੀ। ਛੋਟੇ-ਛੋਟੇ ਜਗੀਰਦਾਰ ਮੁਗਲਿਆ ਸਲਤਨਤ ਦੇ ਖਿਲਾਫ ਬਗਾਵਤ ਦਾ ਝੰਡਾ ਬੁਲੰਦ ਕਰ ਰਹੇ ਸੀ। ਔਰੰਗਜ਼ੇਬ ਦੀ ਮੌਤ ਤੋਂ ਬਾਅਦ ਅਰਬੀ, ਈਰਾਨੀ, ਗੋਰੇ ਸਭ ਦਿੱਲੀ ਵੱਲ ਨੂੰ ਕੂਚ ਕਰਨ ਲੱਗ ਪਏ ਸੀ, ਕਿਉਂਕਿ ਉਹਨਾਂ ਨੂੰ ਇਹ ਲੱਗਣ ਲੱਗ ਗਿਆ ਸੀ ਮੈਦਾਨ ਖਾਲੀ ਹੈ, ਹੁਣ ਅਸੀਂ ਜੋ ਮਰਜ਼ੀ ਕਰ ਸਕਦੇ ਹਾਂ, ਸਾਡੇ ਲਈ ਖੁੱਲ੍ਹਾ ਅਖਾੜਾ ਹੈ। ਇਸ ਦੇ ਦਰਮਿਆਨ ਹੀ ਅਰਬ ਦੇ ਦੇਸ਼ਾਂ ਤੋਂ ਇੱਕ ਨਵਾਬ ਲੁਤਫ ਅਲੀ ਖਾਨ ਲੁਤਫ ਅਲੀ ਖਾਨ ਆਇਆ। ਉਹਨੇ ਜਮਨਾ ਦੇ ਨੇੜੇ ਤੇੜੇ ਦੇ ਇਲਾਕੇ ਵਿੱਚ ਆਪਣਾ ਡੇਰਾ ਲਾ ਲਿਆ। ਲੁਤਫ ਅਲੀ ਖਾਨ ਇੱਕ ਨਵਾਬ ਸੀ, ਉਹਨੂੰ ਬੜਾ ਸ਼ੌਂਕ ਸੀ ਮੁਜਰੇ ਦੇਖਣ ਦਾ।
ਸ਼ਰਾਬ ਪੀਂਦਾ ਸੀ, ਮੁਜਰੇ ਦੇਖਦਾ ਸੀ, ਬੜਾ ਸ਼ੌਕੀਨ ਆਦਮੀ ਸੀ। ਉਹਨਾਂ ਸਮਿਆਂ ਦੇ ਵਿੱਚ ਦਿੱਲੀ ਦੇ ਚਾਵੜੀ ਬਾਜ਼ਾਰ ਦੇ ਜਿਹੜੇ ਕੋਠੇ ਨੇ, ਉਹ ਬੜੇ ਮਸ਼ਹੂਰ ਹੁੰਦੇ ਸੀਗੇ। ਉਹਨਾਂ ਕੋਠਿਆਂ ਦੇ ਉੱਤੇ ਮੁਜਰੇ ਹੁੰਦੇ ਹੁੰਦੇ ਸੀ। ਉਹਨਾਂ ਚੋਂ ਇੱਕ ਕੋਠੇ ਤੇ ਕਸ਼ਮੀਰ ਦੀ ਇੱਕ ਜਨਾਨੀ ਸੀ, ਜੈਲਦਾ। ਰੰਗ ਰੂਪ ਤੋਂ ਬੇਹੱਦ ਸੋਹਣੀ ਸੀ, ਬੜੀ ਸੋਹਣੀ ਸੁਨੱਖੀ, ਬੜਾ ਸੋਹਣਾ ਮੁਜਰਾ ਕਰਦੀ, ਬੜਾ ਸੋਹਣਾ ਤਿਆਰ ਹੁੰਦੀ ਸੀ। ਉਹਦਾ ਮੁਜਰਾ ਵੀ ਬੜਾ ਮਸ਼ਹੂਰ ਹੁੰਦਾ ਸੀ। ਇੱਕ ਦਿਨ ਨਵਾਬ ਲੁਤਫ ਅਲੀ ਖਾਨ ਉਹਦਾ ਮੁਜਰਾ ਦੇਖਣ ਗਿਆ ਤੇ ਉਹ ਉਹਦਾ ਸੌਦਾ ਹੀ ਕਰ ਆਇਆ, ਉਹਨੂੰ ਆਪਣੇ ਨਾਲ ਆਪਣੇ ਘਰ ਲੈ ਗਿਆ। ਨਵਾਬ ਲੁਤਫ ਅਲੀ ਖਾਨ ਦੇ ਘਰ ਉਹਦਾ ਬੇਟਾ ਤੇ ਉਹਦੀ ਘਰ ਵਾਲੀ ਵੀ ਰਹਿੰਦੇ ਸੀ। ਬੜੀ ਕਮਾਲ ਦੀ ਗੱਲ ਹੈ, ਉਹਦਾ ਬੱਚਾ ਹੈਗਾ ਤੇ ਉਹਦੀ ਘਰ ਵਾਲੀ ਵੀ ਹੈਗੀ ਆ, ਤੇ ਪਰ ਉੱਤੋਂ ਦੀ ਉਹ ਜੈਲਦਾ ਨੂੰ ਵੀ ਉੱਥੋਂ ਖਰੀਦ ਕੇ ਆਪਣੇ ਨਾਲ ਲਿਆਇਆ। ਇਹ ਦੇਖ ਕੇ ਜਿਹੜੇ ਉਹਦੇ ਪਰਿਵਾਰਕ ਮੈਂਬਰ ਸੀ ਜਾਂ ਉਹਦੀ ਘਰ ਵਾਲੀ ਜਾਂ ਉਹਦਾ ਮੁੰਡਾ ਬੜੇ ਅਚੰਭਿਤ ਹੋ ਗਏ ਕਿ ਮਤਲਬ ਉਹਨਾਂ ਨੂੰ ਤਾਂ ਇਹ ਟੈਨਸ਼ਨ ਹੋ ਗਈ ਵੀ ਆਹ ਸਾਡੇ ਨਾਲ ਕੀ ਹੋ ਗਿਆ। ਜਿਹੜੀ ਜਨਾਨੀ ਨੂੰ ਉਹ ਲੈ ਕੇ ਆਇਆ ਸੀ ਜੈਲਦਾ ਨੂੰ ਲੁਤਫ ਅਲੀ ਖਾਨ, ਉਹਦੀ ਕੁੱਖ ਵਿੱਚੋਂ ਇੱਕ ਕੁੜੀ ਦਾ ਜਨਮ ਹੁੰਦਾ ਜਿਹਦਾ ਨਾਮ ਰੱਖਿਆ ਗਿਆ ਸੀ ਫਰਜ਼ਾਨਾ। ਇਹ ਉਹੀ ਫਰਜ਼ਾਨਾ ਵਾ ਜਿਹੜੀ ਅੱਗੇ ਜਾ ਕੇ ਸਮਰੂ ਕੀ ਬੇਗਮ ਦੇ ਨਾਮ ਦੇ ਨਾਲ ਮਸ਼ਹੂਰ ਹੁੰਦੀ ਹੈ। ਸਮਰੂ ਕੀ ਬੇਗਮ ਸਿੱਖ ਇਤਿਹਾਸ ਨਾਲ ਬੜਾ ਗਹਿਰਾ ਰਿਸ਼ਤਾ ਰੱਖਦੀ ਹੈ। ਇਹ ਬਹੁਤੇ ਲੋਕਾਂ ਨੂੰ ਹਜੇ ਤੱਕ ਨਹੀਂ ਪਤਾ। ਨਵਾਬ ਦੇ ਕੋਲ ਰਹਿੰਦੇ ਹੋਏ ਜੈਲਦਾ ਨੇ ਆਪਣੀ ਕੁੜੀ ਫਰਜ਼ਾਨਾ ਨੂੰ ਬੜੇ ਔਖੇ ਸੌਖੇ ਤਰੀਕੇ ਨਾਲ ਪਾਲਿਆ। ਜੋ ਵੀ ਉਹ ਦਿੰਦੇ ਸੀ ਰੁੱਖਾ ਸੁੱਖਾ ਖਾ ਕੇ ਉਹਨੇ ਉਹਨੂੰ ਵੱਡੀ ਕੀਤਾ, ਉਹਨੂੰ ਪਾਲਿਆ। ਆਖਿਰਕਾਰ ਸਤਾਰਾਂ ਸੌ ਸੱਠ ਈਸਵੀ ਵਿੱਚ ਨਵਾਬ ਲੁਤਫ ਅਲੀ ਖਾਨ ਦੀ ਮੌਤ ਹੋ ਜਾਂਦੀ ਹੈ ਤੇ ਨਵਾਬ ਦੇ ਮਰਨ ਤੋਂ ਬਾਅਦ ਉਸਦੇ ਪਰਿਵਾਰ ਨੇ ਜੈਲਦਾ ਅਤੇ ਕੁੜੀ ਫਰਜ਼ਾਨਾ, ਜਿਹੜੀ ਜੈਲਦਾ ਦੀ ਕੁੜੀ ਫਰਜ਼ਾਨਾ ਸੀ, ਇਹਨਾਂ ਦੋਨਾਂ ਨੂੰ ਘਰੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਸੀ, ਕਿਉਂਕਿ ਨਵਾਬ ਤਾਂ ਹੁਣ ਮਰ ਚੁੱਕਿਆ ਸੀ ਤੇ ਉਹਨਾਂ ਦੇ ਲਈ ਕੋਈ ਵੀ ਬੰਦਾ ਅੱਗੇ ਨਹੀਂ ਸੀ ਆ ਰਿਹਾ। ਇਸ ਕਰਕੇ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਮੈਂਬਰਾਂ ਨੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਜੀ। ਹੁਣ ਦੋਵਾਂ ਕੋਲ ਕੋਈ ਕੰਮ ਹੈ ਨਹੀਂ ਸੀ, ਰੋਜ਼ੀ ਰੋਟੀ ਦਾ ਕੋਈ ਸਾਧਨ ਹੈ ਨਹੀਂ ਸੀ ਤੇ ਫਰਜ਼ਾਨਾ ਦੀ ਮਾਂ ਜੈਲਦਾ ਨੇ ਦੁਬਾਰਾ ਦਿੱਲੀ ਦੇ ਚਾਵੜੀ ਬਾਜ਼ਾਰ ਦੇ ਕੋਠੇ ਵੱਲ ਨੂੰ ਰੁਖ ਕੀਤਾ। ਉਹਨੂੰ ਇਹ ਲੱਗਣ ਲੱਗ ਗਿਆ ਸੀ ਵੀ ਹੁਣ ਚਾਵੜੀ ਬਾਜ਼ਾਰ ਦੇ ਕੋਠੇ ਤੋਂ ਇਲਾਵਾ ਉਹਨੂੰ ਹੁਣ ਕੋਈ ਰੋਜ਼ੀ ਰੋਟੀ ਦਾ ਸਾਧਨ ਨਹੀਂ ਮਿਲ ਸਕਦਾ। ਉਹਨੂੰ ਇਹ ਲੱਗਦਾ ਸੀਗਾ ਕਿ ਅਗਰ ਮੈਂ ਆਪਣੀ ਬੱਚੀ ਨੂੰ ਪਾਲਣਾ ਜਾਂ ਫਰਜ਼ਾਨਾ ਨੂੰ ਮੈਂ ਵੱਡਾ ਕਰਨਾ ਵਾ ਤਾਂ ਮੈਨੂੰ ਕੋਠੇ ਵੱਲ ਜਾਣਾ ਹੀ ਪੈਣਾ ਤੇ ਉੱਥੇ ਜਾ ਕੇ ਮੁਜਰਾ ਕਰਕੇ ਹੀ ਬੱਚੀ ਨੂੰ ਪਾਲਣਾ ਪੈਣਾ। ਸੋ ਇਸ ਕਰਕੇ ਉਹ ਫਿਰ ਉੱਥੋਂ ਬੜੀ ਔਖੀ ਹੋ ਕੇ ਬਿਨਾਂ ਕੁਝ ਖਾਧੇ ਦਿੱਲੀ ਵੱਲ ਨੂੰ ਤੁਰ ਪਈ। ਫਰਜ਼ਾਨਾ ਵੀ ਉਹਦੇ ਨਾਲ ਹੀ ਸੀ।
ਬੜੇ ਔਖੇ ਸੌਖੇ ਉਹ ਕਸ਼ਮੀਰੀ ਗੇਟ ਦੇ ਕੋਲ, ਦਿੱਲੀ ਕਸ਼ਮੀਰੀ ਗੇਟ ਦੇ ਕੋਲ ਪਹੁੰਚ ਜਾਂਦੀ ਆ। ਉੱਥੇ ਪਹੁੰਚਣ ਤੱਕ ਜੈਲਦਾ ਦੀ ਹਾਲਤ ਜਿਹੜੀ ਆ ਉਹ ਬੜੀ ਹੀ ਖਰਾਬ ਹੋ ਜਾਂਦੀ ਹੈ ਤੇ ਕਸ਼ਮੀਰੀ ਗੇਟ ਦੇ ਕੋਲ ਹੀ ਉਹਦੀ ਮੌਤ ਹੋ ਜਾਂਦੀ ਹੈ। ਹੁਣ ਫਰਜ਼ਾਨਾ ਉੱਥੇ ਬਿਲਕੁਲ ਇਕੱਲੀ ਰਹਿ ਜਾਂਦੀ ਆ। ਉਹਦੀ ਮਾਂ ਜਿਹੜੀ ਆ ਉਹ ਕਸ਼ਮੀਰੀ ਗੇਟ ਦੇ ਕੋਲ ਉਹਦੀ ਮੌਤ ਹੋ ਜਾਂਦੀ ਆ। ਜਿਹੜੇ ਕੋਠੇ ਤੇ ਜੈਲਦਾ ਰਹਿੰਦੀ ਹੁੰਦੀ ਸੀ, ਉਸ ਕੋਠੇ ਦੀ ਮਾਲਕ ਸੀ ਖਾਨਮ ਜਾਨ। ਖਾਨਮ ਜਾਨ ਦਾ ਕੋਠਾ ਸੀ ਚਾਵੜੀ ਬਾਜ਼ਾਰ ਦੇ, ਜਿੱਥੇ ਜੈਲਦਾ ਕੰਮ ਕਰਦੀ ਸੀ, ਨੱਚਦੀ ਸੀ, ਮੁਜਰੇ ਕਰਦੀ ਸੀ। ਤਾਂ ਖਾਨਮ ਜਾਨ ਉਸ ਵੇਲੇ ਉੱਥੋਂ ਲੰਘ ਰਹੀ ਸੀ ਤਾਂ ਉਹਨੇ ਜਨਾਨੀਆਂ ਦਾ ਬੜਾ ਇਕੱਠ ਉੱਥੇ ਦੇਖਿਆ ਤੇ ਉਹਨੇ ਉੱਥੇ ਨੇੜੇ ਆ ਕੇ ਜਦੋਂ ਦੇਖਿਆ ਨਾ, ਤਾਂ ਉਹਨੂੰ ਪਤਾ ਲੱਗਿਆ ਕਿ ਬਈ ਇਹ ਤਾਂ ਜੈਲਦਾ। ਉਹਨੇ ਪਛਾਣ ਲਿਆ ਉਹਨੂੰ ਕਿ ਇਹ ਤਾਂ ਜੈਲਦਾ। ਉਹਨੇ ਕੀ ਕੀਤਾ, ਉੱਥੋਂ ਜੈਲਦਾ ਨੂੰ ਉਹ ਲੈ ਗਈ ਤੇ ਫਿਰ ਉਹਦਾ ਅੰਤਿਮ ਸੰਸਕਾਰ ਜਿਹੜਾ ਵਾ, ਉਹਦੀਆਂ ਸਾਰੀਆਂ ਰਸਮਾਂ ਉਹਨੇ ਨਿਭਾਈਆਂ ਤੇ ਫਿਰ ਜਿਹੜੀ ਜੈਲਦਾ ਦੀ ਬੇਟੀ ਸੀ ਫਰਜ਼ਾਨਾ, ਉਹਨੂੰ ਉਹ ਆਪਣੇ ਨਾਲ ਕੋਠੇ ਲੈ ਗਈ। ਮਤਲਬ ਜਿਹੜੀ ਫਰਜ਼ਾਨਾ ਕੋਠੇ ਤੋਂ ਨਵਾਬ ਲੁਤਫ ਅਲੀ ਖਾਨ ਦੇ ਘਰ ਗਈ, ਉਹੀ ਫਰਜ਼ਾਨਾ ਦੀ ਕਿਸਮਤ ਕਿਸ ਤਰੀਕੇ ਨਾਲ ਉਹਨੂੰ ਦੁਬਾਰਾ ਚਾਵੜੀ ਬਾਜ਼ਾਰ ਦੇ ਉਸੇ ਕੋਠੇ ਤੇ ਲੈ ਆਉਂਦੀ ਹੈ ਜਿਸ ਕੋਠੇ ਤੇ ਉਹਦੀ ਮਾਂ ਸੀ। ਫਰਜ਼ਾਨਾ ਜਦੋਂ ਕੋਠੇ ਤੇ ਪਹੁੰਚ ਜਾਂਦੀ ਹੈ, ਮਹਿਜ਼ ਸੱਤ ਅੱਠ ਸਾਲਾਂ ਦੇ ਨੇੜੇ ਤੇੜੇ ਹੀ ਉਹਦੀ ਉਮਰ ਜਿਹੜੀ ਆ ਸੀ। ਉਹ ਫਿਰ ਕੋਠੇ ਤੇ ਪਹੁੰਚ ਜਾਂਦੀ। ਕੋਠੇ ਤੇ ਰਹਿੰਦੇ ਹੋਇਆਂ ਫਰਜ਼ਾਨਾ ਵੱਡੀ ਹੁੰਦੀ ਆ ਤੇ ਖਾਨਮ ਜਾਨ ਨੇ ਉਹਨੂੰ ਪਾਲ ਕੇ ਵੱਡਾ ਕੀਤਾ ਹੁੰਦਾ ਤੇ ਉਹਨੂੰ ਸਾਰੇ ਕੋਠੇ ਤੇ ਰਹਿਣ ਦੇ ਸਾਰੇ ਤੌਰ ਤਰੀਕੇ ਉਹਨੂੰ ਦੱਸੇ ਜਾਂਦੇ ਨੇ, ਸਾਰਾ ਕੁਝ ਸਿਖਾਇਆ ਜਾਂਦਾ, ਕਿਵੇਂ ਘੁੰਗਰੂ ਬੰਨਣੇ ਆ, ਕਿਵੇਂ ਮੁਜਰਾ ਕਰਨਾ ਵਾ, ਕਿਵੇਂ ਰਹਿਣਾ ਬਹਿਣਾ ਉਹਦਾ ਹੋਣਾ ਚਾਹੀਦਾ। ਉਹ ਸਾਰੀਆਂ ਗੱਲਾਂ ਜੋ ਇੱਕ ਤਵਾਇਫ ਨੂੰ ਹੋਣੀਆਂ ਚਾਹੀਦੀਆਂ ਨੇ, ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਉਹਨੂੰ ਖਾਨਮ ਜਾਨ ਕੋਠੇ ਤੇ ਰਹਿੰਦੇ ਹੋਏ ਸਿਖਾਉਂਦੀ ਹੈ ਤੇ ਉਹਨੂੰ ਪਾਲ ਕੇ ਵੱਡਾ ਕਰਦੀ ਹੈ। ਸਤਾਰਾਂ ਸੌ ਸਤਾਹਠ ਦਾ ਇੱਕ ਦੌਰ ਸੀ ਜਦੋਂ ਕੋਠੇ ਤੇ ਵੱਡੇ ਵੱਡੇ ਜਰਨੈਲ ਸੈਨਿਕ ਆਪਣੇ ਮਨੋਰੰਜਨ ਲਈ ਆਉਂਦੇ ਹੁੰਦੇ ਸੀ। ਇਸ ਦਰਮਿਆਨ ਭਰਤਪੁਰ ਦਾ ਇੱਕ ਰਾਜਾ, ਉਹਦਾ ਇੱਕ ਯੂਰਪੀਅਨ ਜਰਨੈਲ ਸੀਗਾ, ਉਸ ਦਾ ਨਾਮ ਸੀ ਵਾਲਟ ਰੇਨਹਾਰਡ ਸੋਂਬਰੇ। ਉਹ ਵੀ ਮੁਜਰੇ ਦੇਖਣ ਦਾ ਬੜਾ ਸ਼ੌਕੀਨ ਸੀ। ਉਹ ਉਸ ਸਮੇਂ ਕੋਠੇ ਤੇ ਮੁਜਰਾ ਦੇਖਣ ਗਿਆ। ਚਾਰੇ ਪਾਸੇ ਮਹਿਫਲ ਸਜੀ ਹੋਈ ਸੀ, ਤਬਲੇ ਦੀ ਥਾਪ ਤੇ ਇੱਕ ਚੌਦਾਂ ਸਾਲ ਦੀ ਕੁੜੀ ਨੱਚ ਰਹੀ ਸੀ। ਬੜੀ ਸੋਹਣੀ ਸੁਨੱਖੀ, ਬੜੀਆਂ ਬਾਖੂਬ ਅਦਾਵਾਂ। ਉਸ ਕੁੜੀ ਨੂੰ ਫਰਜ਼ਾਨਾ ਕਹਿ ਕੇ ਬੁਲਾਇਆ ਜਾ ਰਿਹਾ ਸੀ ਉੱਥੇ, ਯਾਨੀ ਕਿ ਉਹੀ ਜੈਲਦਾ ਦੀ ਕੁੜੀ ਸੀ ਜਿਹਨੂੰ ਖਾਨਮ ਜਾਨ ਨੇ ਪਾਲ ਕੇ ਵੱਡਾ ਕੀਤਾ ਸੀ। ਅੱਜ ਉਹ ਚੌਦਾਂ ਸਾਲ ਦੀ ਹੋ ਕੇ ਉਹ ਮੁਜਰਾ ਕਰਨ ਲੱਗ ਪਈ ਸੀ, ਕੋਠੇ ਦੇ ਸਾਰੇ ਤੌਰ ਤਰੀਕੇ ਸਿੱਖ ਚੁੱਕੀ ਸੀ ਤੇ ਉਹਨੂੰ ਫਰਜ਼ਾਨਾ ਕਹਿ ਕੇ ਬੁਲਾਇਆ ਜਾ ਰਿਹਾ ਸੀ। ਸੋਂਬਰੇ ਨੂੰ ਸੋਂਬਰੇ ਉਹ ਜਰਨੈਲ ਸੀ ਜੋ ਉਸ ਵੇਲੇ ਮੁਗਲਾਂ ਦੀ ਤਰਫੋਂ ਅੰਗਰੇਜ਼ਾਂ ਦੇ ਖਿਲਾਫ ਲੜ ਰਿਹਾ ਸੀ।
ਤੇ ਉਸ ਦੀ ਉਮਰ ਉਸ ਸਮੇਂ ਤੇ ਸ਼ਾਇਦ ਪੰਤਾਲੀ ਕੁ ਸਾਲ ਦੀ ਉਮਰ ਸੀ। ਸੋਮਰੇ ਦੀ ਨਜ਼ਰ ਜਦੋਂ ਫਰਜ਼ਾਨਾ ਤੇ ਪੈਂਦੀ ਹੈ ਤਾਂ ਇਹ ਫਰਜ਼ਾਨਾ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਟਰਨਿੰਗ ਪੁਆਇੰਟ ਸੀ। ਸੋਮਰੇ ਫਰਜ਼ਾਨਾ ਨੂੰ ਉਸ ਦੀ ਕੀਮਤ ਦੇ ਕੇ ਲੈ ਜਾਂਦਾ, ਜਿਵੇਂ ਜੈਲਦਾ ਨੂੰ ਨਵਾਬ ਲੁਤਫ ਅਲੀ ਖਾਨ ਲੈ ਕੇ ਗਿਆ ਸੀ, ਉਸੇ ਤਰੀਕੇ ਦਾ ਵਰਤਾਂਤ ਦੁਬਾਰਾ ਫੇਰ ਵਰਤਦਾ ਕਿ ਸੋਮਰੇ ਉਹਦੀ ਕੀਮਤ ਅਦਾ ਕਰਦਾ ਫਰਜ਼ਾਨਾ ਦੀ, ਖਾਨਮ ਜਾਨ ਨੂੰ, ਤੇ ਫਿਰ ਉਹਦੇ ਤੋਂ ਉਹ ਉਹਨੂੰ ਖਰੀਦ ਕੇ ਲੈ ਕੇ ਜਾਂਦਾ, ਕਿਉਂਕਿ ਉਹਦਾ ਦਿਲ ਉਹਦੇ ਤੇ ਆ ਜਾਂਦਾ ਹੈ ਔਰ ਉਹ ਬਹੁਤ ਜ਼ਿਆਦਾ ਸੋਹਣੀ ਸੀ, ਉਹਨੂੰ ਚੰਗੀ ਲੱਗਦੀ ਤੇ ਇਸ ਕਰਕੇ ਉਹ ਉਹਨੂੰ ਲੈ ਜਾਂਦਾ। ਸੋਮਰੇ ਇੱਕ ਅਜਿਹਾ ਬੰਦਾ ਸੀ ਜਿਹੜਾ ਬੰਦਾ ਉਹਨੂੰ ਪੈਸਾ ਦਿੰਦਾ ਸੀ, ਉਹ ਉਹਦੇ ਲਈ ਕੰਮ ਕਰਦਾ ਹੁੰਦਾ ਸੀ। ਫਰਜ਼ਾਨਾ ਨੂੰ ਸੋਮਰੇ ਦਾ ਸਾਥ ਇੰਨਾ ਵਧੀਆ ਲੱਗਿਆ ਕਿ ਉਹ ਸੋਮਰੇ ਦੇ ਨਾਲ ਅੰਗਰੇਜ਼ਾਂ ਦੇ ਵਿਰੁੱਧ ਲੜਾਈ ਵਿੱਚ ਹਿੱਸਾ ਲੈਣ ਲੱਗ ਪਈ ਸੀ। ਯਾਨੀ ਕਿ ਜਿਹੜੀ ਸੋਮਰੇ ਦੀ ਲੜਾਈ ਸੀ ਉਹ ਅੰਗਰੇਜ਼ਾਂ ਦੇ ਨਾਲ ਹੁੰਦੀ ਸੀ ਔਰ ਮੁਗਲ ਉਹਨੂੰ ਜ਼ਿਆਦਾ ਪੈਸਾ ਦਿੰਦੇ ਸੀ, ਇਸ ਕਰਕੇ ਉਹ ਅੰਗਰੇਜ਼ਾਂ ਦੇ ਖਿਲਾਫ ਲੜਦਾ ਹੁੰਦਾ ਸੀ। ਤੇ ਜਿਹੜੀ ਫਰਜ਼ਾਨਾ ਸੀ ਉਹ ਫਿਰ ਸੋਮਰੇ ਦਾ ਸਾਥ ਦੇਣ ਲੱਗ ਪਈ ਸੀ, ਉਹ ਵੀ ਲੜਾਈ ਦੇ ਵਿੱਚ ਹਿੱਸਾ ਲੈਣ ਲੱਗ ਪਈ ਸੀ ਅੰਗਰੇਜ਼ਾਂ ਦੇ ਖਿਲਾਫ ਸੋਮਰੇ ਦੇ ਨਾਲ ਮਿਲ ਕੇ। ਆਗਰਾ ਦੇ ਰੋਹੇਲਖੰਡ ਤੇ ਭਰਤਪੁਰ ਦੇ ਲਖਨਊ ਦੀ ਜੰਗ ਵਿੱਚ ਵੀ ਇਹ ਦੋਨੇ ਜਾਣੇ, ਯਾਨੀ ਸੋਮਰੇ ਤੇ ਫਰਜ਼ਾਨਾ ਦੋਨੇ ਨਾਲ ਸੀਗੇ, ਦੋਨਾਂ ਨੇ ਇਕੱਠੀ ਜੰਗ ਜਿਹੜੀ ਆ ਉਹ ਲੜੀ ਸੀ। ਇਹ ਉਹ ਦੌਰ ਸੀ ਜਦੋਂ ਮੁਗਲ ਬਾਦਸ਼ਾਹ ਸ਼ਾਹ ਆਲਮ ਦੂਜੇ ਨੇ ਉੱਤਰ ਪ੍ਰਦੇਸ਼ ਦੇ ਸਰਦਨਾ ਦਾ ਜਗੀਰਦਾਰ ਘੋਸ਼ਿਤ ਕਰ ਦਿੱਤਾ ਸੀ। ਸ਼ਾਹ ਆਲਮ ਸੋਮਰੇ ਦੇ ਕੰਮ ਤੋਂ ਇੰਨਾ ਜ਼ਿਆਦਾ ਖੁਸ਼ ਸੀ ਕਿ ਉਹਨੇ ਦਿੱਲੀ ਵੀ ਉਸ ਦੇ ਲਈ ਇੱਕ ਮਹਿਲ ਬਣਵਾਤਾ, ਯਾਨੀ ਸਰਦਨਾ ਜਿਹਦੀ ਮੈਂ ਗੱਲ ਕਰ ਰਿਹਾ ਸੀ ਪਹਿਲਾਂ, ਹਨਾ, ਸਰਦਨਾ ਦਾ ਜਗੀਰਦਾਰ ਬਣਾਤਾ ਸੀ। ਮਤਲਬ ਜਿਹੜਾ ਮੁਗਲ ਬਾਦਸ਼ਾਹ ਸੀ ਉਹ ਸੋਮਰੇ ਤੋਂ ਇੰਨਾ ਖੁਸ਼ ਸੀ, ਉਹਦੇ ਕੰਮ ਤੋਂ ਇੰਨਾ ਖੁਸ਼ ਸੀ, ਕਿਉਂਕਿ ਉਹਦੇ ਕੋਲ ਫੌਜ ਵੀ ਜ਼ਿਆਦਾ ਸੀ ਔਰ ਅੰਗਰੇਜ਼ਾਂ ਦੇ ਖਿਲਾਫ ਮੁਗਲਾਂ ਦੇ ਮੁਗਲਾਂ ਦੇ ਲਈ ਅੰਗਰੇਜ਼ਾਂ ਦੇ ਖਿਲਾਫ ਲੜਦਾ ਸੀ। ਉਹਦੇ ਕੰਮ ਤੋਂ ਖੁਸ਼ ਹੋ ਕੇ ਉਹਨੇ ਇੱਕ ਸਰਦਨਾ ਰਿਆਸਤ ਆ ਜਿਹੜੀ ਕਿ ਜਿਹਦਾ ਕਿ ਉਹਨੂੰ ਜਗੀਰਦਾਰ ਘੋਸ਼ਿਤ ਕੀਤਾ ਸੀਗਾ, ਤੇ ਫਿਰ ਉਹ ਮਤਲਬ ਉਹਦੇ ਕੰਮ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਦਿੱਲੀ ਵੀ ਉਹਨੇ ਕਿਲ੍ਹਾ ਬਣਾ ਦਿੱਤਾ ਸੀ, ਉਹਦੇ ਵਾਸਤੇ ਇੱਕ ਮਹਿਲ ਬਣਾ ਦਿੱਤਾ ਸੀਗਾ। ਫਰਜ਼ਾਨਾ ਦਿੱਲੀ ਛੱਡ ਕੇ ਸੋਮਰੇ ਦੇ ਨਾਲ ਸਰਦਨਾ ਦੇ ਵਿੱਚ ਹੀ ਰਹਿਣ ਲੱਗ ਪਈ ਸੀ। ਸਤਾਰਾਂ ਸੌ ਅਠੱਤਰ ਵਿੱਚ ਜਦੋਂ ਸੋਮਰੇ ਦੀ ਮੌਤ ਹੋ ਜਾਂਦੀ ਹੈ ਤਾਂ ਬਾਦਸ਼ਾਹ ਸ਼ਾਹ ਆਲਮ ਦੂਜੇ ਨੇ ਫਰਜ਼ਾਨਾ ਨੂੰ ਸਰਦਨਾ ਦਾ ਜਗੀਰਦਾਰ ਬਣਾਇਆ। ਸੋਮਰੇ ਦੀ ਮੌਤ ਤੋਂ ਬਾਅਦ ਫਿਰ ਫਰਜ਼ਾਨਾ ਜਗੀਰਦਾਰ ਬਣਦੀ ਹੈ, ਸਰਦਨਾ ਦੀ ਰਿਆਸਤ ਤੇ ਰਾਜ ਕਰਨ ਦੀ ਕਮਾਨ ਉਹਦੇ ਹੱਥ ਤੇ ਆਉਂਦੀ ਹੈ। ਇਸੇ ਦੌਰਾਨ ਫਰਜ਼ਾਨਾ ਨੇ ਅਠਾਰਾਂ ਸੌ ਬਾਈ ਵਿੱਚ ਆਪਣੇ ਪਤੀ ਦੀ ਯਾਦ ਵਿੱਚ ਇੱਕ ਬਹੁਤ ਵੱਡਾ ਚਰਚ ਵੀ ਬਣਾਇਆ ਸੀ। ਪਤੀ ਦੀ ਮੌਤ ਤੋਂ ਬਾਅਦ ਬੇਗਮ ਸਮਰੂ ਯਾਨੀ ਕਿ ਫਰਜ਼ਾਨਾ ਇੱਕ ਬਹੁਤ ਵੱਡਾ ਰੁਤਬਾ ਹਾਸਲ ਕਰ ਚੁੱਕੀ ਸੀ। ਜਦੋਂ ਬੇਗਮ ਸਮਰੂ ਸਰਦਨਾ ਦੇ ਉੱਤੇ ਰਾਜ ਕਰਨ ਲੱਗਦੀ ਹੈ ਤਾਂ ਉਸ ਤੋਂ ਬਾਅਦ ਵੀ ਉਹ ਮੁਗਲ ਸਾਮਰਾਜ ਦੇ ਵਿੱਚ ਆਪਣੇ ਯੋਗਦਾਨ ਨੂੰ ਲਗਾਤਾਰ ਜਾਰੀ ਰੱਖਦੀ ਹੈ ਤੇ ਉਹਨਾਂ ਨੂੰ ਆਪਣੀਆਂ ਸੈਨਿਕ ਸੇਵਾਵਾਂ ਜਿਹੜੀਆਂ ਲਗਾਤਾਰ ਪ੍ਰਦਾਨ ਕਰਦੀ ਰਹਿੰਦੀ ਹੈ। ਇਸ ਲਈ ਮੁਗਲ ਬਾਦਸ਼ਾਹ ਸ਼ਾਹ ਆਲਮ ਦੂਜੇ ਨੇ ਉਸ ਨੂੰ ਜੇਬ ਉਨ ਨਿਸਾ ਦੀ ਉਪਾਧੀ ਦੇ ਨਾਲ ਵੀ ਨਵਾਜਿਆ ਸੀ ਤੇ ਫਰਜ਼ਾਨਾ ਨੂੰ ਸਮਰੂ ਦੀ ਬੇਗਮ ਦੇ ਨਾਂ ਦੇ ਨਾਲ ਵੀ ਨਵਾਜਿਆ ਗਿਆ। ਬੇਗਮ ਦੀ ਗਿਣਤੀ ਇੱਕ ਸਭ ਤੋਂ ਵੱਡੀ ਜਿਹੜੀ ਅਮੀਰ ਤੇ ਸ਼ਕਸ਼ੀ ਸ਼ਕਤੀਸ਼ਾਲੀ ਮਹਿਲਾਵਾਂ ਦੇ ਤੌਰ ਤੇ ਕੀਤੀ ਜਾਂਦੀ ਸੀ।
ਉਹਨਾਂ ਨੂੰ ਕੈਥੋਲਿਕ ਦੀ ਰਾਣੀ ਵੀ ਕਿਹਾ ਜਾਂਦਾ ਸੀ। ਉਹ ਕੈਥੋਲਿਕ ਦੇ ਰਾਣੀ ਦੇ ਰੂਪ ਦੇ ਵਿੱਚ ਵੀ ਜਾਣਿਆ ਜਾਂਦਾ ਸੀ। ਬੇਗਮ ਸਮਰੂ ਜਿਹੜੀ ਸੀ, ਉਹਦਾ ਦਿਮਾਗ ਬਹੁਤ ਜ਼ਿਆਦਾ ਤੇਜ਼ ਸੀ। ਉਹਨੇ ਛੇ ਦਹਾਕੇ ਰਾਜ ਕੀਤਾ ਸਰਦਨਾ ਦੇ ਉੱਤੇ। ਉਹਨੂੰ ਇਹ ਪਤਾ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦਿਨ ਅੰਗਰੇਜ਼ ਜਿਹੜੇ ਆ ਉਹ ਰਾਜ ਕਰਨਗੇ। ਇਸ ਲਈ ਸੋਮਰੇ ਦੀ ਮੌਤ ਤੋਂ ਬਾਅਦ ਬੇਗਮ ਸਮਰੂ ਨੇ ਇਸਲਾਮ ਧਰਮ ਨੂੰ ਛੱਡ ਕੇ ਈਸਾਈ ਧਰਮ ਨੂੰ ਅਪਣਾ ਲਿਆ ਸੀ। ਬਹੁਤ ਜ਼ਿਆਦਾ ਤੇਜ਼ ਸੀ ਬੇਗਮ ਸਮਰੂ, ਮਤਲਬ ਆਉਣ ਵਾਲੇ ਸਮੇਂ ਬਾਰੇ ਉਹਨੂੰ ਪਤਾ ਸੀ, ਇਸ ਕਰਕੇ ਉਹਨੇ ਈਸਾਈ ਧਰਮ ਨੂੰ ਅਪਣਾਇਆ ਸੀ। ਬੜੀ ਅਜੀਬ ਗੱਲ ਹੈ ਕਿ ਉਸਨੇ ਧਰਮ ਬਦਲਣ ਦੇ ਬਾਵਜੂਦ ਮੁਗਲਾਂ ਦਾ ਪੱਖ ਬਰਕਰਾਰ ਰੱਖਿਆ। ਮਤਲਬ ਈਸਾਈ ਬਣਨ ਤੋਂ ਬਾਅਦ ਵੀ ਉਹ ਮੁਗਲਾਂ ਦੀ ਹੀ ਹਮਾਇਤ ਕਰਦੀ ਸੀ। ਮਤਲਬ ਲੋਕਾਂ ਦੇ ਵਿੱਚ ਉਹਨੂੰ ਉਹ ਉਹਨੇ ਆਪਣਾ ਧਰਮ ਬਦਲ ਲਿਆ ਸੀ, ਪਰ ਉਹ ਸਪੋਰਟ ਅੱਜ ਵੀ ਮੁਗਲਾਂ ਦੀ ਹੀ ਕਰ ਰਹੀ ਸੀ। ਸਮਰੂ ਦੀ ਬੇਗਮ ਦੀ ਜਿਹੜੀ ਰਿਆਸਤ ਸੀ ਨਾ, ਉਹ ਮੁਜ਼ੱਫਰਨਗਰ ਤੇ ਅਲੀਗੜ੍ਹ ਦੇ ਵਿਚਕਾਰ ਫੈਲੀ ਹੋਈ ਸੀ। ਸਿੱਖ ਸਿੱਖਾਂ ਦੇ ਨਾਲ ਜਿਹੜੀ ਰਿਸ਼ਤੇ ਦੀ ਮੈਂ ਗੱਲ ਕੀਤੀ ਸੀ, ਉਹ ਇੱਥੋਂ ਸ਼ੁਰੂ ਹੁੰਦੀ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਦਾ ਰਿਸ਼ਤਾ ਜਿਹੜਾ ਵਾ ਉਹ ਬਣਦਾ ਵਾ। ਸਮਰੂ ਦੀ ਬੇਗਮ ਦੀ ਜਿਹੜੀ ਰਿਆਸਤ ਸੀ, ਉਹ ਮੁਜ਼ੱਫਰਨਗਰ ਤੇ ਅਲੀਗੜ੍ਹ ਦੇ ਵਿਚਕਾਰ ਫੈਲੀ ਹੋਈ ਸੀ। ਸਿੱਖ ਉਸ ਵੇਲੇ ਉਸ ਇਲਾਕੇ ਵਿੱਚ ਜਿਹੜੇ ਆ ਰਾਖੀ ਵਸੂਲ ਕਰਦੇ ਹੁੰਦੇ ਸੀਗੇ। ਸਤਾਰਾਂ ਸੌ ਅਠੱਤਰ ਵਿੱਚ ਬਾਬਾ ਬਘੇਲ ਸਿੰਘ ਹੋਣਾ ਨੇ ਸਰਦਨਾ ਦੇ ਇਲਾਕੇ ਵਿੱਚ ਰਾਖੀ ਵਸੂਲ ਕੀਤੀ। ਸਰਦਨਾ ਸਮਰੂ ਕੀ ਬੇਗਮ ਦੀ ਰਿਆਸਤ ਸੀਗੀ। ਜਿਸ ਸਮੇਂ ਇਹ ਵਾਕਿਆ ਹੋਇਆ, ਉਸ ਸਮੇਂ ਰਿਆਸਤ ਵਿੱਚ ਸੋਗ ਦੀ ਲਹਿਰ ਚੱਲ ਰਹੀ ਸੀ, ਫੌਜ ਵੀ ਕੁਝ ਨਹੀਂ ਕਰ ਸਕਦੀ ਸੀ। ਇੱਕ ਦਿਨ ਸਮਰੂ ਦੀ ਬੇਗਮ ਕਿਤੇ ਜਾ ਰਹੀ ਸੀ ਤਾਂ ਰਸਤੇ ਵਿੱਚ ਸਿੰਘਾਂ ਨੇ ਡੇਰੇ ਲਾਏ ਹੋਏ ਸੀ। ਉਸ ਵੇਲੇ ਸਿੱਖਾਂ ਨੇ ਇਸ ਨੂੰ ਗ੍ਰਿਫਤਾਰ ਵੀ ਕੀਤਾ ਸੀ। ਬੇਗਮ ਦੀ ਸਮਰੂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਬਾਬਾ ਬਘੇਲ ਸਿੰਘ ਜੀ ਦੇ ਤੰਬੂ ਦੇ ਵਿੱਚ ਉਹਨੂੰ ਗ੍ਰਿਫਤਾਰ ਕਰਕੇ ਲਿਜਾਇਆ ਗਿਆ। ਜਦੋਂ ਜੱਥੇ ਚੱਲਦੇ ਹੁੰਦੇ ਸੀ ਤਾਂ ਉਸ ਵੇਲੇ ਪਰਿਵਾਰ ਨਾਲ ਚੱਲਦੇ ਹੁੰਦੇ ਸੀ। ਬਾਬਾ ਬਘੇਲ ਸਿੰਘ ਦੇ ਘਰੋਂ ਜਿਹੜੀ ਬੀਬੀ ਸੀ, ਉਹਨਾਂ ਦੀ ਘਰਵਾਲੀ ਜਾਣੀ, ਜਦੋਂ ਬੀਬੀ ਜੀ ਨੇ ਦੇਖਿਆ ਕਿ ਬੇਗਮ ਨੂੰ ਜਿਹੜੀ ਬੇਗਮ ਨੂੰ ਇਹ ਫੜ ਕੇ ਲੈ ਕੇ ਆਏ ਆ, ਉਹ ਬਹੁਤ ਛੋਟੀ ਉਮਰ ਦੀ ਹੈ। ਬੇਗਮ ਦੇ ਉੱਤੇ ਬੀਬੀ ਨੂੰ ਬੜਾ ਮੋਹ ਆਇਆ ਤੇ ਉਹਨੇ ਉਹਨੂੰ ਘੁੱਟ ਕੇ ਗਲੇ ਲਗਾ ਲਿਆ। ਤੇ ਬਾਬਾ ਬਘੇਲ ਸਿੰਘ ਹੁਣਾਂ ਦੇ ਔਲਾਦ ਕੋਈ ਨਹੀਂ ਸੀ, ਇਸ ਕਰਕੇ ਉਹਨੂੰ ਉਹਨਾਂ ਦਾ ਮਤਲਬ ਉਹਨਾਂ ਨੂੰ ਬੇਗਮ ਦਾ ਮੋਹ ਆਇਆ ਤੇ ਉਹਨਾਂ ਨੇ ਫਿਰ ਉਹਨੂੰ ਬੜਾ ਪਿਆਰ ਕੀਤਾ, ਆਪਣੇ ਕੋਲ ਬਿਠਾਇਆ ਤੇ ਉਹਨੂੰ ਗਲੇ ਲਗਾਇਆ। ਫਰਜ਼ਾਨਾ ਤੇ ਬੀਬੀ ਇੱਕ ਦੂਜੇ ਨੂੰ ਦੇਖ ਕੇ ਇੰਨੀਆਂ ਜ਼ਿਆਦਾ ਭਾਵੁਕ ਹੋ ਗਈਆਂ ਸੀ ਕਿ ਉਹ ਗਲੇ ਲਗਾਏ ਬਿਨਾਂ ਰਹਿ ਨਹੀਂ ਸਕੀਆਂ। ਉਸ ਤੋਂ ਬਾਅਦ ਸਾਰੇ ਬੇਗਮ ਨੂੰ ਉਸਦੇ ਮਹਿਲ ਸਰਦਨਾ ਦੇ ਵਿੱਚ ਛੱਡਣ ਚਲੇ ਗਏ। ਮਹਿਲ ਵਿੱਚ ਸਭ ਨੂੰ ਇਹ ਲੱਗਦਾ ਸੀ ਕਿ ਸਿੱਖ ਨੇ ਬੇਗਮ ਨੂੰ ਮਾਰਤਾ ਹੋਣਾ, ਕਿਉਂਕਿ ਜਦੋਂ ਬੇਗਮ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਹਨਾਂ ਨੂੰ ਇਹ ਲੱਗਿਆ ਕਿ ਵੀ ਬੇਗਮ ਨੂੰ ਤਾਂ ਹੁਣ ਮਾਰ ਦਿੱਤਾ ਹੋਣਾ ਵਾ ਤੇ ਬੇਗਮ ਕਿੱਥੇ ਆਊਗੀ। ਜਦੋਂ ਬਾਬਾ ਬਘੇਲ ਸਿੰਘ ਹੋਣੀ ਸਮਰੂ ਦੀ ਬੇਗਮ ਨੂੰ ਮਹਿਲ ਵਿੱਚ ਛੱਡ ਕੇ ਆਏ ਤਾਂ ਉੱਥੇ ਉਹ ਉਹਨਾਂ ਦੀ ਧਰਮ ਦੀ ਭੈਣ ਬਣ ਗਈ ਸੀ। ਯਾਨੀ ਉਹਨੇ ਇਹ ਚੀਜ਼ ਦੇਖੀ ਕਿ ਯਾਰ ਵੀ ਸਿੱਖਾਂ ਨੇ ਉਹਦੇ ਨਾਲ ਕਿੱਦਾਂ ਦਾ ਵਿਹਾਰ ਕੀਤਾ। ਉਹਨੂੰ ਗ੍ਰਿਫਤਾਰ ਜ਼ਰੂਰ ਕੀਤਾ, ਉਹ ਇੱਕ ਕੁੜੀ ਸੀ ਔਰ ਇਕੱਲੀ ਸੀ, ਉਹਦੇ ਨਾਲ ਜੋ ਵਰਤਾਂਤ ਆ, ਜੋ ਉੱਥੇ ਗੱਲਬਾਤ ਹੋਈ, ਉਸ ਤੋਂ ਬਾਅਦ ਉਹ ਉਹਨਾਂ ਨੂੰ ਲੱਗਿਆ ਨਹੀਂ ਯਾਰ ਇਹਨੂੰ ਮਤਲਬ ਇਹਨਾਂ ਨੂੰ ਸਿੱਖਾਂ ਦੇ ਵਿੱਚ ਨਾ ਇਹ ਬੜੀ ਖਾਸ ਚੀਜ਼ ਹੈ ਕਿ ਬਹੁਤ ਜ਼ਿਆਦਾ ਇੱਜ਼ਤ ਮਾਣ, ਬਹੁਤ ਜ਼ਿਆਦਾ ਧੀਆਂ ਪ੍ਰਤੀ, ਕੁੜੀਆਂ ਪ੍ਰਤੀ ਸਨਮਾਨ ਜਿਹੜਾ ਵਾ ਉਹ ਇੱਕ ਅਹਿਮ ਜਗ੍ਹਾ ਰੱਖਦਾ। ਤਾਂ ਉਹੀ ਬਾਬਾ ਬਘੇਲ ਸਿੰਘ ਉਹਨਾਂ ਨੇ ਕੀਤਾ। ਜਦੋਂ ਉੱਥੇ ਗਏ ਤਾਂ ਫਿਰ ਬੇਗਮ ਦੀ ਸਮਰੂ ਜਿਹੜੀ ਆ ਉਹ ਉਹਨਾਂ ਦੀ ਉੱਥੇ ਭੈਣ ਬਣ ਗਈ ਸੀ ਔਰ ਬਹੁਤ ਜ਼ਿਆਦਾ ਲੰਬਾ ਰਿਸ਼ਤਾ ਉਹਨਾਂ ਦੇ ਨਾਲ ਨਿਭਾਇਆ। ਸਤਾਰਾਂ ਸੌ ਤਿਰਾਸੀ ਵਿੱਚ ਜਦੋਂ ਬਾਦਸ਼ਾਹ ਸ਼ਾਹ ਆਲਮ ਨੂੰ ਖਬਰ ਮਿਲੀ ਕਿ ਮਰਾਠੇ ਦਿੱਲੀ ਦੇ ਉੱਤੇ ਹਮਲਾ ਕਰਨ ਆ ਰਹੇ ਨੇ, ਤਾਂ ਉਦੋਂ ਉਹ ਬੜਾ ਘਬਰਾ ਗਿਆ ਸੀ। ਤਾਂ ਉਹਦੇ ਕੋਲ ਆਪ ਇੰਨੀ ਤਾਕਤ ਹੈ ਨਹੀਂ ਸੀ, ਤਾਂ ਉਹਨੇ ਕਿਹਾ ਸੀ ਵੀ ਜਿਹੜੇ ਜਿਹੜੇ ਸਿੱਖ ਨੇ ਉਹਨਾਂ ਨੂੰ ਬੁਲਾਓ, ਉਹ ਮੇਰੇ ਵੱਲੋਂ ਲੜਨਗੇ ਤੇ ਮੈਨੂੰ ਮਰਾਠਿਆਂ ਤੋਂ ਬਚਾਉਣਗੇ। ਜਦੋਂ ਬਾਬਾ ਬਘੇਲ ਸਿੰਘ ਦੀ ਅਗਵਾਈ ਵਿੱਚ ਸਿੱਖ ਜਦੋਂ ਉੱਥੇ ਪਹੁੰਚੇ ਤਾਂ ਉਹ ਆਪ ਦਰਵਾਜ਼ੇ ਬੰਦ ਕਰਕੇ ਬੈਠ ਗਿਆ ਤੇ ਸਿੱਖ ਬਾਹਰ ਰਹਿ ਗਏ, ਉਹ ਆਪ ਅੰਦਰ ਚਲਾ ਗਿਆ। ਤਾਂ ਬਾਬਾ ਬਘੇਲ ਸਿੰਘ ਜੀ ਨੂੰ ਇਸ ਗੱਲ ਤੋਂ ਬੜਾ ਗੁੱਸਾ ਆਇਆ, ਤਾਂ ਉਹਨਾਂ ਨੇ ਦਿੱਲੀ ਤੇ ਫਿਰ ਕਬਜ਼ਾ ਕੀਤਾ ਸੀ। ਇੱਕ ਇਲਾਕੇ ਵਿੱਚ ਉਹਨਾਂ ਨੇ ਤੀਹ ਹਜ਼ਾਰ ਸਿੱਖਾਂ ਦੇ ਨਾਲ ਡੇਰਾ ਲਾ ਲਿਆ ਸੀ, ਜਿਹਨੂੰ ਅੱਜ ਕੱਲ੍ਹ ਆਪਾਂ ਦਿੱਲੀ ਦੇ ਵਿੱਚ ਤੀਸ ਹਜ਼ਾਰੀ ਦੇ ਨਾਲ ਦੇ ਨਾਂ ਵੀ ਜਾਣਦੇ ਹਾਂ। ਘਬਰਾਏ ਹੋਏ ਸ਼ਾਹ ਆਲਮ ਦੂਜੇ ਨੇ ਸੋਚਿਆ ਕਿ ਮੇਰੀ ਗੱਦੀ ਤਾਂ ਗਈ, ਹੁਣ ਬਹੁਤ ਜ਼ਿਆਦਾ ਇਸ ਗੱਲ ਤੋਂ ਉਹ ਪਰੇਸ਼ਾਨ ਹੋਣ ਲੱਗ ਗਿਆ ਸੀ। ਉਹਨੇ ਬੇਗਮ ਸਮਰੂ ਨੂੰ ਸਿੱਖਾਂ ਨਾਲ ਗੱਲਬਾਤ ਕਰਨ ਲਈ ਕਿਹਾ, ਕਿਉਂਕਿ ਉਹਨੂੰ ਪਤਾ ਸੀ ਕਿ ਬੇਗਮ ਸਮਰੂ ਬਾਬਾ ਬਘੇਲ ਸਿੰਘ ਹੁਣਾਂ ਦੀ ਭੈਣ ਬਣੀ ਹੋਈ ਹੈ, ਧਰਮ ਦੀ ਭੈਣ ਬਣੀ ਹੋਈ ਹੈ, ਤੇ ਉਹ ਆਪਣੀ ਭੈਣ ਦਾ ਕਿਹਾ ਕਦੀ ਵੀ ਨਹੀਂ ਮੋੜਨਗੇ ਔਰ ਬੇਗਮ ਦੀ ਗੱਲ ਨੂੰ ਮੰਨਣਗੇ ਔਰ ਬੇਗਮ ਮੈਨੂੰ ਬਚਾ ਸਕਦੀ ਹੈ। ਤਾਂ ਬੇਗਮ ਸਮਰੂ ਨੇ ਫਿਰ ਵਿੱਚ ਪੈ ਕੇ ਇਹ ਸਾਰਾ ਜਿਹੜਾ ਮਸਲਾ ਵਾ ਉਹ ਸੁਲਝਾਇਆ ਸੀ ਤੇ ਉਹਨਾਂ ਦਾ ਸਮਝੌਤਾ ਕਰਵਾਇਆ ਸੀ। ਤੇ ਸਮਝੌਤਾ ਜਿਹੜਾ ਹੋਇਆ ਸੀ ਉਹਦੇ ਵਿੱਚ ਇਹ ਤੈਅ ਹੋਇਆ ਸੀਗਾ ਕਿ ਇੱਕ ਸਾਲ ਦਾ ਜਿਹੜਾ ਕਰ ਬਣੂਗਾ, ਯਾਨੀ ਟੈਕਸ ਬਣੂਗਾ, ਉਹ ਉਹ ਦੇਣਗੇ ਤੇ ਦਿੱਲੀ ਦੇ ਵਿੱਚ ਉਹ ਅੱਠ ਗੁਰਦੁਆਰੇ ਬਣਾਉਣਗੇ। ਜਿਹੜਾ ਸਾਲ ਦਾ ਇਕੱਠਾ ਕੀਤਾ ਮਾਲੀਆ, ਜਿਹਨੂੰ ਆਪਾਂ ਟੈਕਸ ਕਹਿੰਦੇ ਆ, ਉਹਦਾ ਇੱਕ ਪ੍ਰਤੀਸ਼ਤ ਉਹ ਬਾਬਾ ਬਘੇਲ ਸਿੰਘ ਹੁਣਾਂ ਨੂੰ ਦੇਣਗੇ। ਬੇਗਮ ਨੇ ਬਖੂਬੀ ਤਰੀਕੇ ਨਾਲ ਜਿਹੜਾ ਵਾ ਉਹ ਸ਼ਾਂਤ ਕੀਤਾ ਤੇ ਇਹ ਕਿੱਸੇ ਨੂੰ ਖਤਮ ਕੀਤਾ। ਸੋ ਬੇਗਮ ਸਮਰੂ ਸਾਡੇ ਭਾਰਤ ਦੇ ਵਿੱਚ ਇੱਕ ਅਲੱਗ ਹੀ ਜਗ੍ਹਾ ਰੱਖਦੀ ਹੈ ਨਾ। ਬੇਗਮ ਸਮਰੂ ਬਾਰੇ ਕਿਸੇ ਨੂੰ ਸ਼ਾਇਦ ਨਹੀਂ ਪਤਾ ਸੀ ਔਰ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਨੇ ਜਿਹੜੀਆਂ ਅਸੀਂ ਇਸ ਵੀਡੀਓ ਦੇ ਵਿੱਚ ਹਜੇ ਕਵਰ ਨਹੀਂ ਕਰ ਪਾਏ। ਹੋ ਸਕਿਆ ਤਾਂ ਅਗਲੀ ਵੀਡੀਓ 'ਚ ਕਵਰ ਕਰਾਂਗੇ, ਕਿਉਂਕਿ ਜਿਸ ਤਰੀਕੇ ਦੀ ਉਹਨਾਂ ਦੀ ਰਿਆਸਤ ਰਹੀ ਹੈ, ਜਿਸ ਤਰੀਕੇ ਦਾ ਉਹਨਾਂ ਦਾ ਰਾਜ ਰਿਹਾ ਜਾਂ ਜਿਸ ਤਰੀਕੇ ਦੀ ਉਹਨਾਂ ਦੀ ਕਿਸਮਤ ਰਹੀ ਹੈ ਨਾ, ਕਿ ਪਹਿਲਾਂ ਉਹਨਾਂ ਦੀ ਮਾਂ ਉੱਥੇ ਸੀ, ਫਿਰ ਉਹ ਆਪ ਉੱਥੇ ਕੋਠੇ ਦੇ ਉੱਤੇ ਜਾ ਕੇ ਉਹਨਾਂ ਨੇ ਮੁਜਰਾ ਕੀਤਾ, ਉਹਨਾਂ ਦੀ ਮਾਂ ਨੂੰ ਵੀ ਕਿਸੇ ਨੇ ਖਰੀਦਿਆ, ਉਹਨਾਂ ਨੂੰ ਵੀ ਕਿਸੇ ਨੇ ਖਰੀਦਿਆ। ਸੋ ਇਹੋ ਜਿਹੀਆਂ ਚੀਜ਼ਾਂ ਤੋਂ ਨਿਕਲਦੇ ਹੋਏ ਇੱਕ ਸਰਦਨਾ ਦੇ ਉੱਤੇ ਸਰਦਨਾ ਤੇ ਰਾਜ ਕਰਨਾ ਇੱਕ ਚਾਰ ਹਜ਼ਾਰ ਸੈਨਾ ਦੀ ਕਮਾਨ ਸੰਭਾਲਣੀ, ਸਭ ਤੋਂ ਵੱਧ ਸੈਨਾ ਉਹਨਾਂ ਕੋਲ ਸੀ, ਔਰ ਮੁਗਲਾਂ ਨੂੰ ਆਪਣੀਆਂ ਸੇਵਾਵਾਂ ਪ੍ਰਦਾਨ ਕਰਨੀਆਂ ਔਰ ਹਰ ਇੱਕ ਰਿਸ਼ਤੇ ਪ੍ਰਤੀ ਇੱਕ ਵਫਾਦਾਰੀ ਦੇ ਨਾਲ ਰਹਿਣਾ। ਸੋ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਬੇਗਮ ਸਮਰੂ ਦੇ ਇਸ ਕਿੱਸੇ ਦੇ ਵਿੱਚੋਂ ਸਿੱਖਣ ਨੂੰ ਮਿਲੀਆਂ, ਸਮਝਣ ਨੂੰ ਮਿਲੀਆਂ ਕਿ ਕਿਸ ਤਰੀਕੇ ਨਾਲ ਤੁਸੀਂ ਆਪਣੀ ਜ਼ਿੰਦਗੀ ਨੂੰ, ਮਤਲਬ ਤੁਹਾਡੀ ਜ਼ਿੰਦਗੀ ਦੇ ਵਿੱਚ ਵਾਕਿਆ ਹੁੰਦੇ ਨੇ, ਕਿਸ ਤਰੀਕੇ ਨਾਲ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਛਾ ਰੋਲ ਅਦਾ ਕਰ ਸਕਦੇ ਹੋ। ਸੋ ਇਹੋ ਜਿਹੀਆਂ ਕਹਾਣੀਆਂ ਹੋਰ ਵੀ ਤੁਹਾਡੇ ਰੂਬਰੂ ਕਰਾਂਗੇ। ਬੇਗਮ ਸਮਰੂ ਦਾ ਜੋ ਥੋੜਾ ਬਹੁਤ ਕਿੱਸਾ ਅਸੀਂ ਤੁਹਾਡੇ ਤੱਕ ਲੈ ਕੇ ਆ ਸਕੇ ਹਾਂ, ਲੈ ਕੇ ਆਏ ਹਾਂ। ਜੇ ਥੋੜਾ ਬਹੁਤਾ ਸਾਨੂੰ ਹੋਰ ਵੀ ਕੁਝ ਮਿਲਦਾ ਤਾਂ ਅਸੀਂ ਜ਼ਰੂਰ ਤੁਹਾਡੇ ਰੂਬਰੂ ਕਰਾਂਗੇ।